ਤੇ ਰੁਝਾਨ ਆ ਰਹੇ ਨੇ, ਤੁਹਾਨੂੰ ਹੁਣ ਤੱਕ ਕਿੰਨੀਆਂ ਵੋਟਾਂ ਪੈ ਗਈਆਂ ਜੀ?
ਪਰ ਜਾਗਦੀ ਜ਼ਮੀਰਾਂ ਵਾਲੇ ਸੱਚੇ ਬੰਦੇ ਆ ਜਿਨ੍ਹਾਂ ਨੇ ਵੋਟਾਂ ਪਾਈਆਂ, ਨਾ ਮੈਂ ਪਾਣੀ ਪਿਆ ਨਾ ਇਹਨਾਂ ਨੇ ਆਪਣੇ ਹੱਕ ਸੱਚ ਦੀ ਵੋਟ, ਜੋ ਰੱਬ ਨੇ ਕਿਹਾ ਉਹੀ ਕੀਤਾ।
ਨੀਟੂ ਜੀ, ਚੋਣ ਪ੍ਰਚਾਰ ਦੌਰਾਨ ਵੀ ਵੇਖਿਆ ਗਿਆ ਸੀ ਤੁਸੀਂ ਇਕੱਲੇ ਮੋਟਰਸਾਈਕਲ ਤੇ ਸੀ, ਇੱਕ ਤੁਹਾਡੇ ਨਾਲ ਪੁਲਿਸ ਕਰਮਚਾਰੀ ਸੀ, ਤਾਂ ਜਿਵੇਂ ਹਜੂਮ ਹੈ ਲੋਕਾਂ ਦੇ ਮਗਰ, ਦੂਜੀਆਂ ਪਾਰਟੀਆਂ ਦੇ ਮਗਰ ਹਜੂਮ ਸੀ, ਤੁਹਾਡੇ ਮਗਰ ਉਹ ਨਜ਼ਰ ਨਹੀਂ ਆਇਆ, ਤਾਂ ਫਿਰ ਕਿਤੇ ਨਾ ਕਿਤੇ ਪ੍ਰਚਾਰ ਕਿੱਦਾਂ ਕਰ ਪਾਏ ਤੁਸੀਂ?
27,000 ਰੁਪਏ ਨਾਲ ਜਿੰਨੇ ਕੁ ਇਲੈਕਸ਼ਨ ਲੜੇ ਆ, ਅਸੀਂ ਉੱਥੇ ਖੜੇ ਆ ਜੀ। ਪਰ 27,000 ਨਾਲ 3-3 ਕਰੋੜ ਰੁਪਏ ਕਰੋੜ ਵਾਲੇ ਵੀ ਬੰਦੇ ਭਜਾਏ ਇੱਥੋਂ। ਪਰ ਸਾਡੇ ਯੂਨੀਵਰਸਿਟੀ ਬੱਚੇ ਕੁੱਟੇ ਗਏ ਆ, ਸਾਡੇ ਯੂਨੀਵਰਸਿਟੀ ਬੱਚਿਆਂ ਧੱਕੇ ਹੋ ਰਹੇ, ਕੋਈ ਬੰਦਾ ਨਹੀਂ ਬੋਲਿਆ, ਨਾ ਕਾਂਗਰਸੀਆ, ਨਾ ਅਕਾਲੀ ਦਲ, ਨਾ ਬਹੁਜਨ ਸਮਾਜ ਪਾਰਟੀ, ਨਾ ਆਮ ਆਦਮੀ ਪਾਰਟੀ ਤੇ ਨਾ ਸਾਡੀ ਬੀਜੇਪੀ ਸਰਕਾਰ, ਕੋਈ ਸਰਕਾਰ ਨਹੀਂ ਬੋਲੀ, ਕਿਉਂਕਿ ਸਰਕਾਰਾਂ ਦੀ ਰਣਨੀਤੀ ਹੈ ਕਿ ਸਾਰਾ ਕੁਝ ਆਪਾਂ ਸਾਂਭ ਲਈਏ। ਹਵਾਈ ਜਹਾਜ਼ ਸਾਡੇ ਗਿਰਵੀ ਆ, ਏਅਰਪੋਰਟ ਸਾਡੇ ਗਿਰਵੀ ਆ, ਸਾਡੇ ਪੱਲੇ ਕੀ ਹੈਗਾ? ਸਾਡੇ ਪੱਲੇ ਕੁਝ ਨਹੀਂ ਆ। ਜੇ ਗੱਲ ਕਰੀਏ ਪੰਜਾਬ 'ਚੋਂ ਸਭ ਤੋਂ ਪਹਿਲਾਂ ਭਲਵਾਨ ਨਿਕਲਦੇ ਸੀ, ਅੱਜ ਕੱਲ੍ਹ ਹਰਿਆਣੇ ਹਿਮਾਚਲ 'ਚੋਂ ਭਲਵਾਨ ਨਿਕਲਦੇ ਆ, ਪੰਜਾਬ ਵਿੱਚ ਨਸ਼ੇੜੀ ਨਿਕਲਦੇ ਪਏ ਆ। ਇਹ ਕਿਹਨਾਂ ਦੀ ਰਣਨੀਤੀ ਹੈ? ਸਭ ਸਰਕਾਰਾਂ ਦੀ। ਇੱਕ ਵਾਰੀ ਤੁਸੀਂ ਸਾਡੇ ਵਰਗੇ ਬੰਦੇ ਨੂੰ ਵੋਟ ਪਾ ਕੇ ਦੇਖੋ, ਜੇ ਇਤਿਹਾਸ ਨਾ ਬਦਲਿਆ ਫਿਰ ਕਿਉਂ?
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਅੱਜ ਨਤੀਜੇ ਐਲਾਨੇ ਜਾ ਰਹੇ ਨੇ, ਤਾਂ 13ਵੀਂ ਵਾਰ ਜਿਹੜਾ ਕਿ ਨੀਟੂ ਸ਼ਟਰਾਂ ਵਾਲਾ ਇੱਥੇ ਕਿਸਮਤ ਅਜਮਾਉਣ ਤਰਨਤਾਰਨ ਪੁੱਜਾ ਤੇ ਸਾਡੇ ਨਾਲ ਮੌਜੂਦ ਹੈ। ਹਾਂਜੀ ਨੀਟੂ, ਸਭ ਤੋਂ ਪਹਿਲਾਂ ਸਵਾਗਤ ਹੈ punjabi lok channel ਤੇ। ਰੁਝਾਨ ਆ ਰਹੇ ਨੇ, ਤੁਹਾਨੂੰ ਹੁਣ ਤੱਕ ਕਿੰਨੀਆਂ ਵੋਟਾਂ ਪੈ ਗਈਆਂ ਜੀ?
ਦੇਖੋ ਜੀ, ਹੁਣ ਤੇ 172 ਵੋਟਾਂ ਪੈ ਗਈਆਂ, 72 73 ਵੋਟਾਂ ਪੈ ਗਈਆਂ। ਪਰ ਜਾਗਦੀ ਜ਼ਮੀਰਾਂ ਵਾਲੇ ਸੱਚੇ ਬੰਦੇ ਆ ਜਿਨ੍ਹਾਂ ਨੇ ਵੋਟਾਂ ਪਾਈਆਂ, ਨਾ ਮੈਂ ਪਾਣੀ ਪਿਆ ਨਾ ਇਹਨਾਂ ਨੇ ਆਪਣੇ ਹੱਕ ਸੱਚ ਦੀ ਵੋਟ, ਜੋ ਰੱਬ ਨੇ ਕਿਹਾ ਉਹੀ ਕੀਤਾ। ਪਰ ਚਲੋ ਠੀਕ ਹੈ, ਬਾਕੀ ਵੀ ਕਰ ਰਹੇ, ਪਰ ਬਾਕੀਆਂ ਨੂੰ ਲਾਲਚ ਦਿੱਤਾ ਗਿਆ, ਲਾ ਕੇ ਭੜਕਾਇਆ ਗਿਆ, ਕੁਝ ਕੀਤਾ ਗਿਆ। ਪਰ ਅਸੀਂ ਅੱਜ ਵੀ ਖੜੇ ਹਾਂ ਕਿ ਅੱਜ ਲੋਕਾਂ ਦੇ ਨਾਲ ਖੜੇ, ਲੋਕਾਂ ਨੂੰ ਸਰਕਾਰੀ ਨੌਕਰੀ ਮਿਲੇ, ਲੋਕਾਂ ਨੂੰ ਫਾਇਦੇ ਹੋਣ। ਜਿਹੜੀ ਸਰਕਾਰ, ਜਿਹੜੀ ਗਵਰਨਮੈਂਟ ਕਰੇਗੀ, ਅਸੀਂ ਉਸ ਗਵਰਨਮੈਂਟ ਦੇ ਨਾਲ ਹਾਂ।
ਅੱਛਾ ਨੀਟੂ ਜੀ, ਚੋਣ ਪ੍ਰਚਾਰ ਦੌਰਾਨ ਵੀ ਵੇਖਿਆ ਗਿਆ ਸੀ ਤੁਸੀਂ ਇਕੱਲੇ ਮੋਟਰਸਾਈਕਲ ਤੇ ਸੀ, ਇੱਕ ਤੁਹਾਡੇ ਨਾਲ ਪੁਲਿਸ ਕਰਮਚਾਰੀ ਸੀ, ਤਾਂ ਜਿਵੇਂ ਹਜੂਮ ਹੈ ਲੋਕਾਂ ਦੇ ਮਗਰ, ਦੂਜੀਆਂ ਪਾਰਟੀਆਂ ਦੇ ਮਗਰ ਹਜੂਮ ਸੀ, ਤੁਹਾਡੇ ਮਗਰ ਉਹ ਨਜ਼ਰ ਨਹੀਂ ਆਇਆ, ਤਾਂ ਫਿਰ ਕਿਤੇ ਨਾ ਕਿਤੇ ਪ੍ਰਚਾਰ ਕਿੱਦਾਂ ਕਰ ਪਾਏ ਤੁਸੀਂ?
ਦੇਖੋ, 30,000 ਰੁਪਈਆ ਸੀ, 30,000 ਦੀ ਕਮੇਟੀ ਸੀ, 3,000 ਘਾਟੇ 27,000 ਰੁਪਈਆ ਸਾਡੇ ਕੋਲ। 27,000 ਰੁਪਏ ਨਾਲ ਜਿੰਨੇ ਕੁ ਇਲੈਕਸ਼ਨ ਲੜੇ ਆ, ਅਸੀਂ ਉੱਥੇ ਖੜੇ ਆ ਜੀ। ਪਰ 27,000 ਨਾਲ 3-3 ਕਰੋੜ ਰੁਪਏ ਕਰੋੜ ਵਾਲੇ ਵੀ ਬੰਦੇ ਭਜਾਏ ਇੱਥੋਂ, ਵੀ ਜਿਨ੍ਹਾਂ ਨੂੰ ਦੱਸਿਆ ਗਿਆ ਵੀ ਇੱਕ ਬਾਬਾ ਸਾਹਿਬ ਦਾ ਜਿਹੜਾ ਮਤਲਬ ਇੱਕ ਸੰਵਿਧਾਨ ਹੈ, ਅਸੀਂ ਉਹਦੇ ਰਿਕਾਰਡਿੰਗ ਕਰ ਰਹੇ ਹਾਂ ਜੀ। ਅਸੀਂ ਉਹਨਾਂ ਦੇ ਚੱਲ ਰਿਹਾ, ਉਹਨਾਂ ਦਾ ਮੂਲ ਮੰਤਰ ਕੀ ਸੀਗਾ? ਪੜ੍ਹੋ ਲਿਖੋ, ਆਗੇ ਬੜੋ, ਸੰਘਰਸ਼ ਕਰੋ। ਸੰਘਰਸ਼ ਅਸੀਂ ਕਰਦੇ ਪਏ ਹਾਂ, ਪੜ੍ਹਦੇ ਲਿਖੇ ਨਹੀਂ ਹੈਗੇ ਭਾਵੇਂ, ਪਰ ਸਾਡੇ ਯੂਨੀਵਰਸਿਟੀ ਬੱਚੇ ਕੁੱਟੇ ਗਏ ਆ, ਸਾਡੇ ਯੂਨੀਵਰਸਿਟੀ ਬੱਚਿਆਂ ਧੱਕੇ ਹੋ ਰਹੇ, ਕੋਈ ਬੰਦਾ ਨਹੀਂ ਬੋਲਿਆ, ਨਾ ਕਾਂਗਰਸੀਆ, ਨਾ ਅਕਾਲੀ ਦਲ, ਨਾ ਬਹੁਜਨ ਸਮਾਜ ਪਾਰਟੀ, ਨਾ ਆਮ ਆਦਮੀ ਪਾਰਟੀ ਤੇ ਨਾ ਸਾਡੀ ਬੀਜੇਪੀ ਸਰਕਾਰ, ਕੋਈ ਸਰਕਾਰ ਨਹੀਂ ਬੋਲੀ, ਕਿਉਂਕਿ ਸਰਕਾਰਾਂ ਦੀ ਰਣਨੀਤੀ ਹੈ ਕਿ ਸਾਰਾ ਕੁਝ ਆਪਾਂ ਸਾਂਭ ਲਈਏ। ਹਵਾਈ ਜਹਾਜ਼ ਸਾਡੇ ਗਿਰਵੀ ਆ, ਏਅਰਪੋਰਟ ਸਾਡੇ ਗਿਰਵੀ ਆ, ਸਾਡੇ ਪੱਲੇ ਕੀ ਹੈਗਾ? ਸਾਡੇ ਪੱਲੇ ਕੁਝ ਨਹੀਂ ਆ। ਜੇ ਗੱਲ ਕਰੀਏ ਪੰਜਾਬ 'ਚੋਂ ਸਭ ਤੋਂ ਪਹਿਲਾਂ ਭਲਵਾਨ ਨਿਕਲਦੇ ਸੀ, ਅੱਜ ਕੱਲ੍ਹ ਹਰਿਆਣੇ ਹਿਮਾਚਲ 'ਚੋਂ ਭਲਵਾਨ ਨਿਕਲਦੇ ਆ, ਪੰਜਾਬ ਵਿੱਚ ਨਸ਼ੇੜੀ ਨਿਕਲਦੇ ਪਏ ਆ। ਇਹ ਕਿਹਨਾਂ ਦੀ ਰਣਨੀਤੀ ਹੈ? ਸਭ ਸਰਕਾਰਾਂ ਦੀ। ਇਹ ਸਰਕਾਰਾਂ ਦੀ ਰਣਨੀਤੀ ਤੁਹਾਡੇ ਸਾਹਮਣੇ ਆਈ ਆ ਤੇ ਇਸ ਕਰਕੇ ਮੈਂ ਗੱਲ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਤੁਸੀਂ ਸਾਡੇ ਵਰਗੇ ਬੰਦੇ ਨੂੰ ਵੋਟ ਪਾ ਕੇ ਦੇਖੋ, ਜੇ ਇਤਿਹਾਸ ਨਾ ਬਦਲਿਆ ਫਿਰ ਕਿਉਂ?
ਅੱਛਾ ਨੀਟੂ ਜੀ, 207 ਵੋਟਾਂ ਤੱਕ ਪਹੁੰਚ ਚੁੱਕੇ ਹੋ, ਹੁਣੇ ਹੁਣੇ ਰੁਝਾਨ ਆਏ ਨੇ ਜਿਹੜੇ 207 ਵੋਟਾਂ ਤੁਹਾਨੂੰ ਪੈ ਚੁੱਕੀਆਂ ਨੇ, ਤਾਂ ਲੋਕ ਤੁਹਾਡੇ ਨਾਲ ਮਿਲੇ, ਤੁਹਾਡੇ ਨਾਲ ਸੈਲਫੀਆਂ ਵੀ ਕਾਫੀ ਜਾਣੇ ਕਰਾਉਣ ਆਏ ਸੀ। ਕੀ ਲੱਗਾ, ਮੁੱਦੇ ਕੀ ਨੇ ਇੱਥੋਂ ਦੇ ਤਰਨਤਾਰਨ ਦੇ? ਤੁਹਾਨੂੰ ਪਤਾ ਹੈ ਕਿਹੜੇ ਮੁੱਦਿਆਂ ਤੇ ਤੁਸੀਂ ਇੱਥੇ ਚੋਣ ਲੜਨ ਆਏ ਜੋ?
ਦੇਖੋ, ਇੱਥੇ ਸਭ ਤੋਂ ਜ਼ਿਆਦਾ ਐਕਸੀਡੈਂਟ, ਨਸ਼ਾ, ਠੀਕ ਹੈ, ਇੱਥੇ ਡਿਵੈਲਪਮੈਂਟ ਨਹੀਂ ਹੋਈ। ਚੰਡੀਗੜ੍ਹ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਇਹ ਚਾਰ ਸ਼ਹਿਰ ਅੱਗੇ ਜਾ ਸਕਦੇ ਤੇ ਤਰਨਤਾਰਨ ਸ਼ਹਿਰ ਕਿਉਂ ਨਹੀਂ ਜਾ ਸਕਦਾ ਅੱਗੇ? ਇਹ ਵੀ ਜਾ ਸਕਦਾ ਸੀਗਾ, ਪਰ ਇਹਨਾਂ ਨੇ ਕਦੀ ਕੋਸ਼ਿਸ਼ ਨਹੀਂ ਕੀਤੀ ਲੀਡਰਾਂ ਨੇ। ਲੀਡਰਾਂ ਨੇ ਵੋਟਾਂ ਲਈਆਂ, ਠੁੱਡ ਮਾਰਿਆ, ਉਹ ਗਿਆ ਤੇ ਇਹ ਗਿਆ, ਮੈਂ ਆਇਆ, ਤੂੰ ਆ ਗਿਆ, ਉਹ ਆ ਗਿਆ, ਇਦਾਂ ਹੀ ਚਾਲ ਚੱਲਦੀ ਰਹੀ ਹੈ। ਇਹ ਕਦੀ ਨਹੀਂ ਚਾਹੁੰਦੇ ਕਿ ਕੋਈ ਗਰੀਬ ਬੰਦਾ ਅੱਗੇ ਆਵੇ, ਕੋਈ ਮਿਹਨਤਕਸ਼ ਅੱਗੇ ਬੰਦਾ ਆਵੇ, ਕਦੀ ਨਹੀਂ ਚਾਹੁੰਦੇ। ਇਹ ਇਹਨਾਂ ਨੇ ਕਦੀ ਨਹੀਂ ਚਾਹਿਆ। ਤੇ ਅੱਜ ਨੀਟੂ ਸ਼ਟਰਾਂ ਵਾਲਾ ਇਹਨਾਂ ਕੋਲ ਅਪੀਲ ਕਰਦਾ, ਜਿਨ੍ਹਾਂ ਨੇ 200 200 ਕਿੰਨੇ ਜੀ, 207 ਵੋਟਾਂ ਵਾਲੇ ਜ਼ਮੀਰਾਂ ਜਿੰਦੀਆਂ ਪਈਆਂ ਜਾਂ ਜ਼ਮੀਰਾਂ ਜਾਗਦੇ ਵਾਲੇ ਆ, ਉਹਨਾਂ ਨੇ ਕਿਹਾ ਵੀ ਆਪਾਂ ਬਦਲਾਵ ਲਿਆ ਕੇ ਦੇਵਾਂਗੇ, ਉਹ ਬਦਲਾਵ ਲਿਆਊਗੇ।
207 ਵੋਟਾਂ,
ਅੱਜ ਨਹੀਂ ਤਾਂ ਕੱਲ ਬਦਲਾਵ ਆਊਗਾ ਜੀ।
ਨੀਟੂ, ਕਮੇਟੀ ਚੁੱਕ ਕੇ ਦੱਸ ਰਿਹਾ ਇੱਥੇ ਪੁੱਜੇ ਹੋ, ਤਾਂ ਅੱਗੇ ਤੇ ਜਿਹੜੀ ਕੋਈ ਚੋਣ ਹੋਊਗੀ, ਕੀ ਨੀਟੂ ਸ਼ਟਰਾਂ ਵਾਲਾ ਇਸੇ ਤਰ੍ਹਾਂ ਹੀ ਚੋਣ ਲੜਦਾ ਰਹੇਗਾ?
ਲੜਦਾ ਰਹੇਗਾ ਜੀ, ਜਦ ਤੱਕ ਇਨਸਾਫ ਨਹੀਂ ਸਾਨੂੰ ਮਿਲਦਾ, ਸਾਡੀ ਕੌਮ ਨੂੰ ਇਨਸਾਫ ਨਹੀਂ ਮਿਲਦਾ। ਜਣਾ ਖਣਾ ਉੱਠ ਕੇ ਸਾਡੀ ਕੌਮ ਬਾਰੇ ਮਾੜਾ ਚੰਗਾ ਕਹਿ ਦਿੰਦਾ, ਬੜਾ ਦੁੱਖ ਲੱਗਦਾ ਯਾਰ, ਪਰ ਕਰੀਏ ਕੀ? ਸਾਡੇ ਬੰਦੇ ਨਹੀਂ ਸਹੀ ਜਿਹੜਾ ਸਾਡਾ ਸਾਥ ਨਹੀਂ ਦੇ ਰਹੇ। ਜੇ ਸਾਡਾ ਸਾਥ ਨਹੀਂ ਦਿੰਦੇ, ਸਾਡੇ ਦੇਖੋ ਸਾਡੇ ਐਸੀ ਸਮਾਜ ਭਾਈਚਾਰੇ ਵਾਲੇ ਆਮ ਆਦਮੀ ਪਾਰਟੀ, ਸਾਡੇ ਐਸੀ ਸਮਾਜ ਭਾਈਚਾਰੇ ਵਾਲੇ ਕਾਂਗਰਸ, ਸਾਡੇ ਐਸੀ ਸਮਾਜ ਭਾਈਚਾਰੇ ਬਹੁਜਨ ਸਮਾਜ ਪਾਰਟੀ, ਸਾਡੇ ਐਸੀ ਸਮਾਜ ਭਾਈਚਾਰਾ ਅਕਾਲੀ ਦਲ ਵਾਲੇ, ਸਾਡੇ ਐਸੀ ਸਮਾਜ ਭਾਈਚਾਰੇ ਜਿਹੜੇ ਹੈਗੇ ਆ ਉਹ ਬੀਜੇਪੀ ਦੇ ਵਿੱਚ। ਜੇ ਸਾਰੇ ਆਪਾਂ ਕਰ ਦਈਏ ਨਾ ਇਕੱਠੇ ਹੋ ਜਾਈਏ, ਇਹਨਾਂ ਦੇ ਬਾਰੇ ਕੁਝ ਨਹੀਂ ਰਹਿੰਦਾ। ਇਹਨਾਂ ਤੋਂ ਇੱਕ ਕੁਰਸੀ ਨਹੀਂ ਆਉਣੀ, ਇੱਕ ਮੇਜ਼ ਨਹੀਂ ਆਉਣਾ ਇਹਨਾਂ ਨੂੰ, ਤੇ ਸਿਰਫ ਆਪਾਂ ਇਹਨਾਂ ਦੇ ਗੱਲਾਂ 'ਚ ਆ ਜਾਂਦੇ, ਫੂਕ 'ਚ ਆ ਕੇ ਸਾਰਾ ਕੰਮ ਚਵਰ ਚੋਟ ਕਰਾ ਦਿੰਦੇ ਆ। ਔਰ ਸੰਵਿਧਾਨ ਨੂੰ ਬਚਾਉਣ ਵਾਸਤੇ ਸਾਡਾ ਪੂਰਾ ਜ਼ੋਰ ਲੱਗ ਰਿਹਾ। ਇਹ ਲੋਕ ਆਪਾਂ ਬਾਬਾ ਸਾਹਿਬ ਦਾ ਕੇਕ ਤੇ ਕੱਟ ਦਈਦਾ, ਜਨਮ ਦਿਨ ਮਨਾ ਲਈਦਾ, ਪਰ ਉਹਨਾਂ ਦੀ ਸੋਚ ਤੇ ਨਹੀਂ ਚੱਲਦੇ ਪਏ। ਆਪਾਂ ਜਿਹੜੀ ਉਹਨਾਂ ਸੋਚ ਕਿਹਾ ਸੀਗਾ, ਜੇ ਤੁਸੀਂ ਬਾਬਾ ਸਾਹਿਬ ਨੇ ਵੀ ਇੰਨੀ ਗੱਲ ਕਹੀ ਸੀ, ਜੇ ਤੁਸੀਂ ਕੁਰਸੀ ਪਾਉਣ ਦੀ ਹਿੰਮਤ, ਜੇ ਤੁਸੀਂ ਕੁਰਸੀ ਲੈਣੀ ਚੱਲ ਲਓ ਦਿੱਲੀ ਦੇ ਰੁੱਖ ਤੇ। ਉਂਗਲ ਖੜੀ ਕੀਤੀ ਸੀ ਉਹਨਾਂ ਨੇ ਵੀ ਇੱਕ ਵਾਰੀ ਮੇਰੇ ਕਹਿਣ ਦੇ ਉੱਤੇ ਚੱਲ ਪੋ, ਠੀਕ ਹੈ ਜੀ। ਇੱਕ ਉਂਗਲ ਦੇ ਵਿੱਚ ਉਹਨੇ ਕਿਹਾ ਦਿੱਲੀ ਦੇ ਰੁੱਖ ਤੇ ਚੱਲੋ, ਔਰ ਜੇ ਤੁਸੀਂ ਨਹੀਂ ਲੜੋਗੇ, ਪੜੋ ਲਿਖੋ, ਆਗੇ ਬੜੋ, ਸੰਘਰਸ਼ ਨਹੀਂ ਕਰੋਗੇ, ਤੇ ਤੁਹਾਨੂੰ ਆਉਣ ਵਾਲੀ ਸਰਕਾਰਾਂ ਗੁਲਾਮ ਬਣਾ ਦੇਣਗੀਆਂ।
ਅੱਛਾ ਨੀਟੂ, ਆਖਰੀ ਸਵਾਲ ਹੈ, ਸੁਰਖੀਆਂ ਵਿੱਚ ਰਹਿੰਦੇ ਹੋ, ਕਈ ਵਾਰ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਚ ਤੁਸੀਂ ਚਿੱਕੜ ਵਿੱਚ ਵੀ ਲਿਟਦੇ ਨਜ਼ਰ ਆਏ, ਕੱਪੜੇ ਵੀ ਕਈਆਂ ਥਾਵਾਂ ਤੇ ਤੁਸੀਂ ਪਾੜੇ, ਤਾਂ ਅੱਜ ਕੋਈ ਵਿਸ਼ੇਸ਼ ਕੋਈ ਇਲੈਕਸ਼ਨ ਦੇ ਉੱਤੇ ਕੋਈ ਗਾਣਾ ਤੁਹਾਡੇ ਵੱਲੋਂ ਲਿਖਿਆ ਗਿਆ ਹੋ ਜੋ ਸਾਡੇ ਦਰਸ਼ਕਾਂ ਨਾਲ ਤੁਸੀਂ ਸਾਂਝਾ ਕਰੋ?
ਜੀ। ਦੇਖੋ ਜੀ, ਇੱਕ ਤੇ ਨਸ਼ੇ ਦੇ ਖਿਲਾਫ ਲਿਖਿਆ ਗਿਆ, ਉਹ ਵੀ ਸੁਣਾ ਦਿੰਦਾ ਮੈਂ। ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਆ ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੋਤੇ ਸ਼ਹੀਦਾਂ ਦੇ। ਇੱਥੇ ਸ਼ਹੀਦ ਜਿਹੜੇ ਜ਼ਿੰਦਗੀ ਦੇ ਕੇ ਗਏ, ਕੁਰਬਾਨੀਆਂ ਦੇ ਕੇ ਗਏ ਆ ਵਿਚਾਰੇ, ਸਾਨੂੰ ਜ਼ਿੰਦਗੀਆਂ ਦੇ ਕੇ ਆਪ ਕੁਰਬਾਨੀਆਂ ਲੈ ਕੇ ਗਏ ਆ। ਅਸੀਂ ਉਹਨਾਂ ਦੇ ਸ਼ਹਾਦਤ ਤੇ ਕੀ ਕਰਦੇ ਹਾਂ? ਕੁਝ ਵੀ ਨਹੀਂ ਕਰ ਰਹੇ। ਨਸ਼ਾ ਔਰ ਪ੍ਰਮੋਟ ਕੀ ਕਰ ਰਹੇ ਹਾਂ? ਸਰਕਾਰ ਨੂੰ ਕੀ ਦੇ ਰਹੇ ਹਾਂ?
ਸਰਕਾਰ ਨੂੰ ਗੁੰਮਰਾਹ ਕਰਾ ਰਹੇ ਬੰਦੇ ਲੋਕ।
ਦੂਸਰਾ ਗਾਣਾ ਵੀ ਸੁਣਾਓ ਜਿਹੜਾ ਫਿਰ।
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵਨ ਵਿੱਚ ਪੈਂਦਾ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਬੈਠੀ ਸਰਕਾਰ ਕੌਣ, ਮਜ਼ਾਕ ਹੈ ਕਿਆ ਇਹ? ਨੀਟੂ ਸ਼ਟਰਾਂ ਵਾਲਾ ਬੋਲੇ ਤਾਂ ਮਜ਼ਾਕ ਹੈ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਨੀਟੂ ਸ਼ਟਰਾਂ ਵਾਲਾ, ਜੋ ਕਿ 13 ਵਾਰ ਕਿਸਮਤ ਅਜਮਾ ਚੁੱਕੇ ਨੇ, ਤੇ ਇਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਜਿੱਤ ਨਹੀਂ ਮਿਲਦੀ, ਓਨਾ ਚਿਰ ਤੱਕ ਇਸੇ ਤਰ੍ਹਾਂ ਹੀ ਜਿਹੜੀਆਂ ਚੋਣਾਂ ਲੜਦਾ ਰਵਾਂਗਾ। ਕੈਮਰਾਮੈਨ ਮੈਕ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।